ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਆਪ ਸਰਬੱਤ ਸੰਗਤਾਂ ਨਾਲ ਇੱਕ ਵਿਚਾਰ ਸਾਂਝਾ ਕਰਨ ਲੱਗਾ। ਇੱਕ ਹਲੂਣਾ ਹੈ ਸਾਡੀ ਸੁੱਤੀ ਹੋਈ ਕੌਮ ਨੂੰ, ਖਾਸ ਕਰ ਸਿੱਖਾਂ ਵਾਸਤੇ। ਇਹ ਹਲੂਣਾ ਜਿਹੜਾ ਸੀ, ਲੰਡਨ ਵਿੱਚ ਉੱਘੇ ਸਿੱਖ ਸਿਆਸਤਦਾਨ ਨੂੰ ਇੱਕ ਪਾਦਰੀ ਵੱਲੋਂ ਕਹੇ ਹੋਏ ਸ਼ਬਦ ਨੇ, ਈਸਾਈ ਮਤ ਦੇ ਪਾਦਰੀ ਵੱਲੋਂ। ਕਿਉਂਕਿ ਜਿਹੜੇ ਸੁਹਿਰਦ ਪ੍ਰਚਾਰਕ ਹੁੰਦੇ ਨੇ, ਭਾਵੇਂ ਕਿਸੇ ਵੀ ਕੌਮ ਦੇ ਹੋਣ, ਉਹ ਸਾਰਾ ਇਤਿਹਾਸ ਪੜ੍ਹਦੇ ਨੇ, ਉਹਨਾਂ ਦੇ ਅੰਦਰ ਵੀ ਵਿਚਾਰ ਪੈਦਾ ਹੁੰਦੇ ਨੇ। ਉਹਦੇ ਨਜ਼ਰੀਂ ਉਹ ਸਿੱਖ ਪਿਆ, ਸਿਆਸਤਦਾਨ ਪਿਆ ਤੇ ਉਹ ਜਾ ਰਿਹਾ, ਉਹਨੇ ਪਿੱਛੋਂ ਆਵਾਜ਼ ਮਾਰੀ ਤੇ ਕੀ ਕਹਿੰਦਾ ਹੈ, ਆਓ ਆਪਾਂ ਸੁਣਦੇ ਹਾਂ ਜੀ ਗੁਰੂ ਪਿਆਰਿਓ। ਆਂਹਦਾ, ਸਿੱਖੋ, ਜੋ ਮਰਜ਼ੀ ਹੈ ਪਏ ਕਰੋ ਤੁਸੀਂ, ਪਰ ਤੁਹਾਡਾ ਗੁਰੂ ਤੁਹਾਡੇ ਤੇ ਕਦੀ ਖੁਸ਼ ਨਹੀਂ ਹੋਵੇਗਾ। ਆਂਹਦਾ, ਮੈਂ ਪੜ੍ਹੀ ਹੈ ਤੁਹਾਡੀ ਸਿੱਖ ਹਿਸਟਰੀ, ਮੈਂ ਪੜ੍ਹੀ ਹੈ ਤੁਹਾਡੀ ਗੁਰਬਾਣੀ, ਜਿੰਨਾ ਕੁ ਵੀ ਤਰਜਮਾ ਮੈਨੂੰ ਮਿਲਿਆ ਏ, ਮੈਂ ਬਹੁਤ ਪੜ੍ਹਿਆ ਏ ਇਸ ਧਰਮ ਬਾਰੇ। ਇੰਨਾ ਤਾਂ ਤੁਸਾਂ ਸਿੱਖਾਂ ਨੇ ਵੀ ਨਹੀਂ ਕਹਿੰਦਾ ਪੜ੍ਹਿਆ ਹੋਣਾ। ਮੈਂ ਸੱਚ ਆਖਦਾ, ਅਸਾਂ ਇੱਕ ਕ੍ਰਾਈਸਟ ਤੇ ਸੂਲੀ ਚੜ੍ਹਨ ਦੀ ਗੱਲ ਨੂੰ ਲੈ ਕੇ ਆਪਣਾ ਧਰਮ ਕਹਿੰਦਾ ਸਾਰੀ ਦੁਨੀਆ ਵਿੱਚ ਫੈਲਾ ਲਿਆ। ਉਹ ਤੁਹਾਡਾ ਤਾਂ ਇਤਿਹਾਸ ਹਜ਼ਾਰਾਂ ਕ੍ਰਾਈਸਟਾਂ ਨਾਲ ਭਰਿਆ ਪਿਆ ਏ। ਕਿਹੜਾ ਹੋਰ ਧਰਮ ਹੈ ਜਿਸ ਦੇ ਆਗੂ ਉਬਲਦੀਆਂ ਦੇਗਾਂ ਵਿੱਚ ਬੈਠੇ ਹੋਣ, ਤਤੀਆਂ ਤਵੀਆਂ ਦੇ ਉੱਤੇ ਭੁੱਜੇ ਹੋਣ? ਕਿਹੜਾ ਹੋਰ ਧਰਮ ਹੈ ਜਿਸ ਦੇ ਆਗੂ ਨੇ ਆਪਣਾ ਸਿਰ ਚੁਰਾਹੇ ਵਿੱਚ ਕਟਵਾ ਦਿੱਤਾ ਹੋਵੇ? ਉਹ ਕਿਹੜੇ ਧਰਮ ਦੇ ਆਸ਼ਿਕ ਨੇ ਬੰਦ ਬੰਦ ਕਟਵਾਏ ਨੇ? ਕਿਹੜਾ ਕੋਈ ਆਰੇ ਨਾਲ ਚੀਰਿਆ ਗਿਆ ਏ? ਕਿਸ ਧਰਮ ਨੂੰ ਮੰਨਣ ਵਾਲਿਆਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਲਈ ਸਿਰਾਂ ਤੇ ਕਫਨ ਬੰਨ੍ਹ ਕੇ ਫੌਜੀ ਟੁਕੜੀ ਬਣਾਈ ਏ, ਜਿਹੜੀ ਪੂਰੀ ਸਲਤਨਤ ਦੀ ਹਕੂਮਤ ਨਾਲ ਟਕਰਾ ਗਈ ਹੋਵੇ? ਕਿਹੜੇ ਧਰਮ ਦੇ ਰਹਿਨੁਮਾ ਨੇ ਆਪਣੇ ਬੱਚੇ ਨੀਹਾਂ ਵਿੱਚ ਚਿਣਵਾਏ ਨੇ? ਗਜ਼ਬ ਖੁਦਾ ਦਾ, ਸਿਰਫ 500 ਸਾਲਾਂ ਦਾ ਇਤਿਹਾਸ ਤੇ ਉਹ ਵੀ ਲਹੂ ਦੇ ਨਾਲ ਲਿਖਿਆ ਹੋਇਆ। ਕਹਿੰਦਾ, ਉਂਝ ਤੁਹਾਡੀ ਗੁਰਬਾਣੀ ਜਿਹੜੀ ਹੈ ਨਾ, ਉਹਦੇ ਵਿੱਚ ਮੁਹੱਬਤ ਹੈ, ਪਿਆਰ ਹੈ, ਮਨੁੱਖ ਦੀ ਸੇਵਾ ਕਰਨ ਦਾ ਆਦੇਸ਼ ਦਿੰਦੀ ਹੈ। ਮੁਹੱਬਤ ਦੇ ਸ਼ਬਦ ਗਾਉਂਦੇ ਤੁਸੀਂ ਜ਼ੁਲਮ ਦੇ ਖਿਲਾਫ ਤਲਵਾਰ ਚੁੱਕ ਲੈਂਦੇ ਹੋ ਤੇ ਮਰਨ ਲਈ ਤੁਰ ਪੈਂਦੇ ਹੋ। ਅਜੀਬ ਅਜਬ ਹੈ ਤੁਹਾਡਾ। ਤੁਸੀਂ ਇੰਨੇ ਨਾਯਾਬ, ਇੰਨੇ ਵਧੀਆ ਇਤਿਹਾਸ ਨੂੰ ਸਿਰਫ 2 ਕਰੋੜ ਛਾਤੀਆਂ ਵਿੱਚ ਕੈਦ ਕਰਕੇ ਰੱਖਿਆ ਹੋਇਆ ਹੈ। ਕਹਿੰਦਾ, 2 ਕਰੋੜ ਵੀ ਕਾਹਨੂੰ, ਮੈਨੂੰ ਤਾਂ ਇਹ ਵੀ ਡਰ ਹੈ, ਅੱਜ ਦੇ ਪੜ੍ਹੇ ਲਿਖੇ ਲੋਕ ਤਾਂ ਆਪਣੇ ਬੱਚਿਆਂ ਨੂੰ ਇਹ ਦਾਸਤਾਨਾਂ ਸੁਣਾਉਂਦੇ ਨਹੀਂ ਹੋਣੇ।
ਤੇ ਜਿਹੜੇ ਵੀ ਬਹੁਤੇ ਨਹੀਂ ਪੜ੍ਹੇ ਲਿਖੇ, ਤੁਹਾਡੇ ਪਿੰਡਾਂ ਵਿੱਚ ਰਹਿਣ ਵਾਲੇ ਲੋਕ, ਉਹ ਜੀ ਇਹਨਾਂ ਵਿੱਚ ਹੌਲੀ ਹੌਲੀ ਮੌਜਜ਼ਿਆਂ ਦਾ ਪਾਣੀ ਮਿਲਾਉਂਦੇ ਤੁਰੀ ਜਾਣਗੇ। ਵਿਸ਼ਵਾਸ ਅਤੇ ਅੰਧ ਵਿਸ਼ਵਾਸ ਵਿੱਚ ਬਹੁਤ ਫਰਕ ਹੁੰਦਾ ਹੈ। ਵਿਸ਼ਵਾਸ ਲਈ ਗਿਆਨ ਦੀ ਕਿਰਨ ਦਾ ਹੋਣਾ ਬਹੁਤ ਜ਼ਰੂਰੀ ਆ, ਤੇ ਗਿਆਨ ਤੋਂ ਬਿਨਾਂ ਜੋ ਫੋਕ ਬਾਕੀ ਬਚਦਾ ਹੈ, ਉਸ ਵਿੱਚ ਅੰਧ ਵਿਸ਼ਵਾਸ ਯਾਨੀ ਸੁਪਰਸਟੀਸ਼ਨ ਦੀ ਅਡਲਟਰੇਸ਼ਨ, ਮਿਲਾਵਟ ਹੁੰਦੀ ਚਲੀ ਜਾਂਦੀ ਹੈ। ਕੀ ਕੀਤਾ ਹੈ ਤੁਸਾਂ ਨੇ ਇਹਨੂੰ ਰੋਕਣ ਵਾਸਤੇ? ਕਹਿੰਦਾ, ਬਾਈਬਲ ਨੂੰ ਅਸੀਂ ਕਰੋੜਾਂ ਦੀ ਤਾਦਾਦ ਵਿੱਚ ਮੁਫਤ ਵੰਡਦੇ ਹਾਂ ਜਾਂ 2-4 ਰੁਪਏ ਉਹਦੀ ਕੀਮਤ ਰੱਖਦੇ ਹਾਂ। ਕਹਿੰਦਾ, ਮੈਂ ਸੁਣਿਆ ਏ ਤੁਹਾਡੇ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਲੀ ਕਮੇਟੀ ਦੀ ਸਾਲਾਨਾ ਆਮਦਨੀ ਕਰੋੜਾਂ ਅਰਬਾਂ ਦੇ ਵਿੱਚ ਹੈ। ਉਸ ਪੈਸੇ ਨਾਲ ਤੁਹਾਡਾ ਗੁਰਬਾਣੀ ਦੇ ਤਰਜਮੇ ਲੱਖਾਂ ਦੀ ਤਾਦਾਦ ਵਿੱਚ ਛਾਪਣੇ ਚਾਹੀਦੇ ਨੇ। ਸਿੱਖ ਹਿਸਟਰੀ ਦੇ ਤਰਜਮੇ ਛਾਪ ਕੇ ਸਾਰੀ ਦੁਨੀਆ ਵਿੱਚ ਪਹੁੰਚਾਉਣੇ ਚਾਹੀਦੇ ਨੇ, ਦੁਨੀਆ ਦੀਆਂ ਸਾਰੀਆਂ ਜ਼ਬਾਨਾਂ ਵਿੱਚ। ਕਹਿੰਦਾ, ਅਸਾਂ ਨਹੀਂ ਬਾਈਬਲ ਛਾਪੀ ਹੋਈ, ਹਿੰਦੁਸਤਾਨ ਦੀਆਂ ਸਾਰੀਆਂ ਬੋਲੀਆਂ ਦੇ ਵਿੱਚ, ਪੰਜਾਬੀ ਵਿੱਚ ਵੀ ਹੈ। ਮੈਂ ਤਾਂ ਸੁਣਿਆ ਕਿ ਤੁਸਾਂ ਸਿੱਖ ਹਿਸਟਰੀ ਵੀ ਪੰਜਾਬੀ ਵਿੱਚ ਛਾਪ ਕੇ ਹਰ ਘਰ ਵਿੱਚ ਨਹੀਂ ਪਹੁੰਚਾਈ। ਉਹ ਕਿੰਨੇ ਕਿਰਤਘਣ ਹੋ ਤੁਸੀਂ ਆਪਣੇ ਗੁਰੂਆਂ ਪ੍ਰਤੀ, ਆਪਣੇ ਸ਼ਹੀਦਾਂ ਪ੍ਰਤੀ। ਅਕਿਰਤ ਘਣਾਂ ਲਈ ਨਰਕਾਂ ਤੋਂ ਬਿਨਾਂ ਹੋਰ ਕਿੱਥੇ ਥਾਂ ਹੋ ਸਕਦੀ, ਦੱਸੋ ਮੈਨੂੰ। ਤੁਸਾਂ ਸਭਨਾਂ ਨੇ ਨਰਕਾਂ ਵਿੱਚ ਜਾਣਾ ਏ ਤੇ ਮੈਨੂੰ ਇਹ ਵੀ ਚਿੰਤਾ ਏ, ਕਮਬਖ਼ਤੋ ਭੀੜ ਬਹੁਤ ਕਰ ਦਿਓਗੇ ਉੱਥੇ, ਬਹੁਤ ਭੀੜ ਕਰ ਦਿਓਗੇ। ਇਹ ਉਹ ਸ਼ਬਦ ਜੋ ਲੰਡਨ ਵਿੱਚ ਇੱਕ ਪਾਦਰੀ ਨੇ ਇੱਕ ਉੱਘੇ ਸਿੱਖ ਸਿਆਸਤਦਾਨ ਤੇ ਵਿਦਵਾਨ ਸੱਜਣ ਨੂੰ ਲੰਡਨ ਵਿੱਚ ਕਹੇ, ਤੇ ਕਹਿਣ ਵਿੱਚ ਰਤਾ ਭਰ ਵੀ ਝੂਠ ਨਹੀਂ ਆ। ਲਿਟਰੇਚਰ ਰਾਹੀਂ ਕੌਮ ਵਿੱਚ ਜਾਗਰਤੀ ਪੈਦਾ ਕਰਨ ਵੱਲੋਂ ਸਾਡੀ ਲੀਡਰਸ਼ਿਪ, ਸਾਡੀਆਂ ਕਮੇਟੀਆਂ, ਸਾਡੀਆਂ ਧਾਰਮਿਕ, ਸਾਡੀਆਂ ਸਿਆਸੀ ਜਥੇਬੰਦੀਆਂ ਸੁੱਤੀਆਂ ਪਈਆਂ ਨੇ। ਨਾ ਕੋਈ ਸਿੱਖਾਂ ਦਾ ਆਪਣਾ ਕੋਈ ਅਖਬਾਰ ਤੇ ਨਾ ਕੋਈ ਪ੍ਰੈਸ, ਨਾ ਪਲੇਟਫਾਰਮ। ਸਿੱਖਾਂ ਨੂੰ ਉਹਨਾਂ ਲੋਕਾਂ ਦੀਆਂ ਲਿਖਤਾਂ ਤੇ ਨਿਰਭਰ ਕਰਨਾ ਪੈ ਰਿਹਾ ਜੋ ਤੱਥਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰਦੇ ਨੇ। ਅੱਜ ਵੀ ਸਾਡੀ ਮਾਨਸਿਕਤਾ ਗੁਰੂ ਪਿਆਰੇ ਹੋਇਆ, ਜੇ ਗੁਰਦੁਆਰੇ ਵਿੱਚ ਲਿਟਰੇਚਰ ਲਿਆ ਕੇ ਰੱਖ ਦਿੰਦੇ ਆ ਨਾ, ਜੇ ਸਾਡੇ ਸੁਹਿਰਦ ਸਿਆਣੇ ਪਤਾ ਹੀ ਉਹਨੂੰ ਚੁੱਕ ਕੇ ਅਲਮਾਰੀਆਂ ਵਿੱਚ ਰੱਖ ਦੇਣਗੇ। ਕਹਿੰਦੇ ਨਹੀਂ, ਇਹ ਪਵਿੱਤਰ, ਇਹਨਾਂ ਦੀ ਬੇਅਦਬੀ ਹੋ ਜੂਗੀ, ਪਵਿੱਤਰਤਾ ਭੰਗ ਹੋ ਜੂਗੀ। ਫਿਰ ਇੱਥੋਂ ਤੱਕ ਕਿ ਸਾਡੇ 'ਚ ਇਹ ਵੀ ਹਿੰਮਤ ਨਹੀਂ ਵੀ ਉਹ ਆਪਾਂ ਫੜ ਕੇ ਪੜ੍ਹ ਹੀ ਲਈਏ। ਇਹ ਕਿਤਾਬਾਂ ਇੱਥੇ ਪਈਆਂ ਰਹਿ ਜਾਂਦੀਆਂ, ਕਿਸੇ 'ਚ ਸ਼ੌਂਕ ਹੀ ਨਹੀਂ ਪੈਦਾ ਹੋਇਆ ਵੀ ਕਿਤਾਬਾਂ ਇਤਿਹਾਸ ਨੂੰ ਪੜ੍ਹੀਏ। ਸੋ ਸਮੁੱਚੀ ਸਿੱਖ ਲੀਡਰਸ਼ਿਪ ਸਿਆਸਤ ਦੀ ਐਸੀ ਡੂੰਘੀ ਖੱਡ ਵਿੱਚ ਡਿੱਗੀ ਪਈ ਹੈ ਕਿ ਧਰਮ ਪ੍ਰਚਾਰ ਕਰਨ ਦਾ ਕੋਲ ਸਮਾਂ ਨਹੀਂ। ਕੇਂਦਰੀ ਸਿੱਖ ਸੰਸਥਾਵਾਂ ਵੱਲੋਂ ਹੁਣ ਤੱਕ ਉਂਗਲਾਂ ਤੇ ਗਿਣੀਆਂ ਜਾ ਸਕਣ ਵਾਲੀਆਂ ਹੀ ਕਿਤਾਬਾਂ ਛਪ ਸਕੀਆਂ ਨੇ। ਫਰੀ ਲਿਟਰੇਚਰ ਛਾਪਣ ਤੇ ਲੱਖਾਂ ਦੀ ਗਿਣਤੀ 'ਚ ਵੰਡਣ ਬਾਰੇ ਕਦੀ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਸ਼ਾਇਦ ਉਹ ਇਹ ਸਮਝਦੀਆਂ ਹਨ ਇਹ ਗੈਰ ਵਾਜਬ ਕੰਮ ਹੈ ਤੇ ਕਿਸੇ ਹੋਰ ਅਦਾਰੇ ਨੇ ਕਰਨਾ ਹੈ। ਸੋ ਇਸ ਵਾਸਤੇ ਆਓ ਗੁਰੂ ਪਿਆਰਿਓ, ਅਗਲੇ ਆਪਾਂ ਵੀਡੀਓ ਵਿੱਚ ਪਾਵਾਂਗੇ ਕਿ ਕੁਛ ਜਿਹੜੀਆਂ ਸੰਸਥਾਵਾਂ ਨੇ ਉਹ ਕੰਮ ਕਿਵੇਂ ਕਰ ਰਹੀਆਂ ਨੇ। ਆਪਾਂ ਵੀ ਉਹਨਾਂ ਦੇ ਨਾਲ ਮਿਲ ਕੇ ਇਹ ਚੀਜ਼ ਨੂੰ ਹੰਭਲਾ ਮਾਰੀਏ, ਗਿਆਨ ਲਈਏ, ਅੱਗੇ ਗਿਆਨ ਵੰਡੀਏ। ਸੋ ਇਹ ਸੀ ਸਾਡੀ ਸੁੱਤੀ ਹੋਈ ਸਿੱਖ ਕੌਮ ਨੂੰ ਹਲੂਣਾ, ਜੋ ਕਿ ਸਿੱਖ ਮਿਸ਼ਨਰੀ ਕਾਲਜ ਵੱਲੋਂ ਛਾਪਿਆ ਗਿਆ ਹੈ। ਬਹੁਤ ਹੀ ਸੁਹਿਰਦ ਉਪਰਾਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।